Jai Jai Kaar Jai Jai Kaar Jai Jai Kaar Kare Sab Koi। Jai Jai Kaar Jai Jai Kaar Jai Jai Kaar Kare Sab Koi। Jai Jai Kaar Jai Jai Kaar Jai Jai Kaar Kare Sab Koi। Jai Jai Kaar Jai Jai Kaar Jai Jai Kaar Kare Sab Koi। ਹਰਿ ਮਨਿ ਤਨਿ ਵਸਿਆ ਸੋਈ।
ਹਰਿ ਮਨਿ ਤਨਿ ਵਸਿਆ ਸੋਈ।
ਹਰਿ ਮਨਿ ਤਨਿ ਵਸਿਆ ਸੋਈ। Jai Jai Kaar Jai Jai Kaar Jai Jai Kaar Kare Sab Koi। Jai Jai Kaar
Jai Jai Kaar Jai Jai Kaar Kare Sab ਕੋਈ।
ਬੋਲੋ। ਹਰਿ ਮਨਿ ਤਨਿ ਵਸਿਆ ਸੋਈ।
ਵਸਿਆ ਸੋਈ।
ਹਰਿ ਮਨਿ ਤਨਿ ਵਸਿਆ ਸੋਈ। ਸਾਰੇ Jai Jai Kaar Jai Jai Kaar Jai Jai Kaar Kare Sab Koi। ਪੜੋ ਜੈ ਜੈ
Jai Jai Kaar Kare Sab Koi।
ਗੁਰ ਪੂਰੇ ਕੀ ਵਡਿਆਈ। ਗੁਰ ਪੂਰੇ ਕੀ ਵਡਿਆਈ। ਤਾ ਕੀ ਕੀਮਤ ਕਹੀ ਨਾ ਜਾਈ। ਤਾ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ।
ਹਉ ਕੁਰਬਾਨ ਜਾਈ ਤੇਰੇ ਨਾਵੈ।
ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ।
ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ।
ਸੋ ਜਸ ਤੇਰਾ ਗਾਵੈ। ਸੋ ਜਸ ਤੇਰਾ ਗਾਵੈ।
ਸੋ ਜਸ ਤੇਰਾ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਬੋਲੋ ਜੈ ਜੈਕਾਰ,
ਜੈ ਜੈ ਕਰੇ ਸਭ ਕੋਈ।
ਆਹਾ ਪੜੋ ਜੈ ਜੈ
ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ।
ਤੂੰ ਪਾਰੋ ਸੁਆਮੀ ਮੇਰਾ। ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਣ ਕੋ ਅਵਤਾਰ ਬਨਾਇਓ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਅਰਜਨ ਦੇਵ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹ ਵਰ ਪ੍ਰਾਪਤ ਹੈ ਭਾਰੋ ਪੁਰਖ ਦਾ। ਧਿਆਨ ਦੇਣਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਜਦੋਂ ਮੰਜੀ ਨੂੰ ਹਿਲਾਇਆ ਨਾ, ਬਾਂਹ ਪਾਈ ਬਹੁਤ ਛੋਟੀ ਅਵਸਥਾ 'ਚ, ਤੇ ਅਚਨਚੇਤ ਹੀ ਇਹ ਵਰ ਜਿਹੜਾ ਹੈ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਦੇ ਦਿੱਤਾ ਸੀ। ਕੌਣ ਹੈ ਭਾਰੀ ਪੁਰਖ ਜਿਹਨੇ ਸਾਡਾ ਮੰਜਾ ਹਿਲਾਤਾ?
ਇਹ ਅਰਥ ਨੇ, ਧਿਆਨ ਦੇਣਾ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਹੂਬਹੂ ਇਹ ਵਰਡਿੰਗ ਆਪ ਜੀ ਪੜ੍ਹ ਸਕਦੇ ਹੋ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਮਾਲਕ ਜੀ, ਤੁਹਾਡੇ ਤੋਂ ਵੱਡਾ ਭਾਰਾ ਪੁਰਖ ਕੌਣ ਹੈ ਇਸ ਦੁਨੀਆ ਤੇ? ਸਿਰ ਤੇ ਤੱਤਾ ਰੇਤਾ ਪੈਂਦਾ ਹੋਵੇ ਤੇ ਤੁਸੀਂ ਉਸ ਮਾਲਕ ਦੇ ਗੁਣ ਗਾ ਰਹੇ ਹੋ। ਅੱਜ ਸਿੱਖ ਪਤਾ ਕਿੱਥੇ ਖਲੋਤਾ ਹੈ? ਸਿੱਖ ਖਲੋਤਾ ਹੈ ਖੁਸ਼ੀ ਵੇਲੇ ਤੇ ਅਸੀਂ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਨੱਕ ਰਗੜਦੇ ਹਾਂ, ਮਾਲਕ ਜੀ ਤੁਸੀਂ ਖੁਸ਼ੀ ਬਖਸ਼ਿਸ਼ ਕੀਤੀ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਮਗਰ ਜਦੋਂ ਕਿਤੇ ਗਮ ਆ ਜਾਵੇ ਨਾ ਨੇੜੇ, ਫਿਰ ਅਸੀਂ ਮਾਲਕ ਜੀ ਕੋਲ ਲਾਮਾ ਵੀ ਲੈ ਕੇ ਆਉਂਦੇ ਹਾਂ, ਮਾਲਕ ਜੀ ਇਹ ਕੀ ਭਾਣਾ ਵਰਤਾਤਾ। ਸਿੱਖ ਕਿੱਥੇ ਖਲੋਤਾ ਹੈ, ਗੁਰੂ ਕਿੱਥੇ ਖਲੋਤਾ ਹੈ, ਵੇਖ ਲਿਓ। ਇਹ ਗੱਲ ਅੱਜ ਪੱਲੇ ਬੰਨ੍ਹ ਲੈਣਾ, ਕੇਵਲ 1 ਮਿੰਟ ਦੀ ਗੱਲ ਹੈ। ਦਿਨ ਉਹ ਵੀ ਸਤਿਗੁਰੂ ਜੀ ਦੇ ਕੋਲ ਸਨ, ਉਹ ਵੀ ਸਤਿਗੁਰੂ ਜੀ ਨੇ ਵੇਖੇ ਨੇ ਜਦੋਂ ਸਿਰ ਤੇ ਛਤਰ ਝੂਲਦਾ ਸੀ, ਥੱਲੇ ਤਖਤ ਸੀਗਾ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੱਥਾ ਟੇਕ ਕੇ ਗੁਰਤਾ ਗੱਦੀ ਸੌਂਪ ਦਿੱਤੀ, ਤਾਂ ਵੀ ਮਾਲਕ ਜੀ ਨੇ ਤਖਤ ਤੇ ਵਿਰਾਜਮਾਨ ਹੋ ਕੇ ਆਖਿਆ ਹੈ, ਮਾਲਕਾ ਤੇਰਾ ਕੀਆ ਮੀਠਾ ਲਾਗੈ। ਭਾਰੀ ਪੁਰਖ, ਕਈ ਵਰਿਆਂ ਬਾਅਦ ਪੁੱਤਰ ਦੀ ਦਾਤ ਮਿਲੀ ਹੈ, ਉਹਦੇ ਚਿਹਰੇ ਨੂੰ ਤੱਕਦੇ ਨੇ ਤਾਂ ਵੀ ਆਖਦੇ ਨੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸੁੱਖ ਹੈ। ਤੇ ਅੱਜ ਉਹ ਦਿਨ ਆ ਗਿਆ ਜਦੋਂ ਸਿਰ ਤੇ ਛਤਰ ਨਹੀਂ, ਤੱਤਾ ਰੇਤਾ ਪੈ ਰਿਹਾ, ਥੱਲੇ ਤਖਤ ਨਹੀਂ, ਤੱਤੀ ਲੋ ਹੈ, ਉਹਦੇ ਥੱਲੇ ਅੱਗ ਦੇ ਭਾਂਬੜ ਨੇ। ਮਗਰ ਮਾਲਕ ਜੀ ਦਾ ਅੰਦਰ ਵੇਖੋ ਕਿੰਨਾ ਅਡੋਲ ਹੈ। ਉਸ ਜਗ੍ਹਾ ਤੇ ਵੀ ਬੈਠ ਕੇ ਮਾਲਕ ਜੀ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਪਏ ਕਰਦੇ ਨੇ, ਕਹਿੰਦੇ ਨੇ ਮਾਲਕਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਬਖਸ਼ਿਸ਼ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੀਤੀ ਹੈ ਭਾਰੋ ਪੁਰਖ ਦੀ। ਪੜੋ ਸਾਰੇ। ਤੂੰ ਪਾਰੋ ਸੁਆਮੀ ਮੇਰਾ,
ਸੁਆਮੀ ਮੇਰਾ,
ਤੂੰ ਪਾਰੋ ਸੁਆਮੀ ਮੇਰਾ,
ਸੁਆਮੀ ਮੇਰਾ,
ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸ਼ਰਣਾਈ,
ਨਾਨਕ ਪ੍ਰਭ ਸ਼ਰਣਾਈ।
ਮੁਖ ਨਿੰਦਕ ਕੇ ਛਾਈ, ਮੁਖ ਨਿੰਦਕ ਕੇ ਛਾਈ। ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ
ਜੈ ਜੈਕਾਰ ਜੈ ਜੈਕਾਰ ਕਰੇ ਸਭ
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ
ਕਰੇ ਸਭ ਕੋਈ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ
ਕਰੇ ਸਭ ਕੋਈ।
ਜੈ ਜੈਕਾਰ ਪੜੋ, ਜੈ ਜੈਕਾਰ,
Jai Jai Kaar Kare
ਸਾਰੀ ਸੰਗਤ ਬੋਲੋ। ਜੈ ਜੈਕਾਰ,
Jai Jai Kaar Kare Sab Koi.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।